ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰਾ ਸ਼ਹਿਰ, ਹਰੀਨੌਰ ਰੋਡ, ਪੰਡਤਾਂ ਦੇ ਕੋਠਿਆਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ।
ਕੋਠੇ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਤਿੰਨ ਜਾਨਵਰ ਵੀਰ ਹੁਣਾਂ ਦੇ ਵਿਕਾਊ ਆ, ਤਿੰਨੇ ਗਾਵਾਂ ਮਿੱਤਰੋ। ਇੱਕ ਗਾਂ ਸੂਈ ਸਵਾਈ ਆ ਤਿਆਰ ਦੁੱਧ ਵਾਲੀ, ਇੱਕ ਗਾਂ ਗੱਭਣ, ਇੱਕ ਹਜੇ ਡੇਢ ਮਹੀਨੇ ਦੀ ਕੱਚੀ ਆ ਮਿੱਤਰੋ। ਤਿੰਨਾਂ ਜਾਨਵਰਾਂ ਦੇ ਬਾਰੇ ਡਿਟੇਲ ਲੈ ਕੇ ਦੇਣਾ ਮੇਰਾ ਫਰਜ਼ ਆ, ਤਸੱਲੀ ਕਰਨਾ ਤੁਹਾਡਾ ਫਰਜ਼ ਹੋਊਗਾ ਹਰ ਇੱਕ ਪੱਖ ਤੋਂ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਆਪਾਂ ਜਾਣਕਾਰੀ ਵਿੱਚ ਵਾਧਾ ਕਰਦੇ ਆ, ਮਿਲਦੇ ਆ ਬਾਈ ਨੂੰ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ, ਤੁਸੀਂ ਸੁਣਾਓ?
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ, ਤੁਸੀਂ ਸੁਣਾਓ?
ਠੀਕ। ਅੱਛਾ ਵੀਰੇ, ਆਪਣਾ ਜਿੱਥੇ ਖੜੇ ਆ ਉਸ ਵੀਰੇ ਦਾ ਨਾਮ ਕੀ ਹੈ ਜਿਹੜੇ ਬਾਈ ਦੇ ਘਰੇ ਖੜੇ ਆ ਆਪਾਂ?
ਹਾਂਜੀ, ਇਹਦਾ ਨਾਂ ਹੈਗਾ ਜੀ ਰਵਿੰਦਰ ਜੋਸ਼ੀ। ਰਵਿੰਦਰ ਜੋਸ਼ੀ।
ਰਵਿੰਦਰ ਜੋਸ਼ੀ। ਕਿਉਂਕਿ ਵੀਰੇ ਬਾਈ ਦੀਆਂ ਗਾਵਾਂ ਨਹੀਂ ਗੀਆਂ, ਕੋਈ ਬਾਈ ਦਾ ਡਿਟੇਲ ਦਿੰਦਾ। ਬਾਈ ਭਾਈ ਹੋਈ ਆਪਣਾ ਇਹ?
ਹਾਂਜੀ ਹਾਂਜੀ, ਭਰਾ ਜੀ।
ਠੀਕ ਆ, ਭਰਾ ਹੀ ਆ ਬਾਈ ਦਾ।
ਹਾਂ,
ਅੱਛਾ ਵੱਡੇ ਬਾਈ ਜੇ ਤੇਰਾ ਨਾਮ ਕੀ, ਆਪਣਾ ਕੀ ਨਾਮ?
ਮੇਰਾ ਨਾਂ ਹਰਵਿੰਦਰ ਕੁਮਾਰ ਹੈ।
ਹਰਵਿੰਦਰ। ਹਰਵਿੰਦਰ ਬਾਈ, ਆਪਣੇ ਜਾਨਵਰ ਆ ਜਿਹੜੇ ਤਿੰਨ ਹਨਾ, ਪਹਿਲੇ ਨੰਬਰ ਤੇ ਜਿਹੜੀ ਵੈੜ ਆ ਡੱਬੀ, ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ,
ਵੀਰੇ ਖੋਲੀ ਜੀ ਮਾੜਾ ਜਿਹਾ।
ਇਹਨੂੰ ਹੋ ਗਏ ਹੋਣਗੇ ਜੀ 20 ਤੋਂ 25 ਦਿਨਾਂ ਦੇ ਵਿੱਚ ਵਿੱਚ।
20 ਤੋਂ 25 ਦਿਨ ਹੋ ਗਏ ਸੂਈ ਨੂੰ। ਵੱਛਾ ਮਗਰ ਆ ਗਿਆ ਵੀਰੇ?
ਹਾਂ, ਬੱਚਾ ਮਗਰ ਜੀ।
ਠੀਕ ਹੈ, ਦੁੱਧ ਕਿੰਨਾ ਇਸ ਟਾਈਮ ਤਿਆਰ ਆ ਵੱਡੇ ਬਾਈ?
ਦੁੱਧ 14 ਕਿਲੋ ਹੈ ਜੀ, 13 ਕਿਲੋ ਲੈ ਜੀ ਜਦੋਂ ਮਰਜ਼ੀ ਚੋ ਕੇ ਜਾਵਾਂ।
ਠੀਕ ਹੈ, ਮਤਲਬ 13 ਕਿਲੋ ਚੋਕ ਮੈਂ ਆਪਾਂ ਤਲਾ ਕੇ ਦੇਵਾਂਗੇ, ਦੁੱਧ 14 ਕਿਲੋ ਹੀ ਆ।
ਹਾਂਜੀ, ਪੂਰਾ ਚੰਗਾ, ਮੱਝ ਵਰਗਾ ਥਣ ਤੇ ਪੂਰੀ ਐ ਸੀਲ ਠੰਡੀ।
ਚੋਣ ਚਾਣ ਚੰਗਾ ਵੀਰੇ? ਨਹੀਂ ਠੀਕ ਹੈ, ਵੈੜ ਉਂਝ ਵੀ ਕੱਦ ਕੁੱਦ ਸੋਹਣੀ ਸੁਨੱਖੀ ਵੀ ਚੰਗੀ ਹੈ ਹਨਾ ਬਾਈ।
ਹਾਂਜੀ,
ਨਹੀਂ ਠੀਕ ਹੈ ਬਾਈ, ਓਕੇ। ਲੈ ਜਾ ਵੀਰੇ, ਮੋੜ ਲੈ ਵੱਡੇ ਬਾਈ। ਠੀਕ ਹੈ ਬਾਈ। ਅੱਛਾ ਇਹਦਾ ਰੇਟ ਬਾਈ?
ਇਹਦਾ 55,000 ਹੈ ਜੀ।
55,000 ਰੁਪਏ, ਮਾਣ ਤਾਣ ਵਿੱਚੋਂ ਵੀਰੇ
ਕੋਈ ਹੋ ਜਾਊਗਾ ਮਾੜਾ ਮੋਟਾ।
ਠੀਕ ਹੈ ਬਾਈ। ਲੈ ਮਿੱਤਰੋ, ਦੁੱਧ 13 ਕਿਲੋ, ਦੁੱਧ 14, ਤੁਸੀਂ 13 ਮੰਨਿਓ। ਥਣ ਤੁਹਾਨੂੰ ਵੇਖੋ ਕਿੱਡਾ ਚੰਗਾ ਲੱਗਾ, ਚਾਰੇ ਥਣਾਂ ਦੀ ਮਜ਼ਬੂਤੀ, ਐਨ ਪਾਵਰ ਵਾਲਾ ਤੇ ਪੂਰਾ ਮਤਲਬ ਬਾਡੀ ਬਣਤਰ ਇਹੋ ਜਿਹੀ ਬੈਠ। ਜੇ ਆਪਾਂ ਅੱਜ ਬਾਜ਼ਾਰ ਦੇ ਵਿੱਚ ਜਾਂਦੇ ਆ ਮਿੱਤਰੋ ਖਰੀਦਣ ਦੇ ਲਈ, ਤੋਕੜ ਗੱਭਣ ਵੀ ਲੈਂਦੇ ਆ ਤੇ ਤਾਂ ਵੀ ਤੁਹਾਨੂੰ ਪਤਾ 65 70 ਦੇ ਵਾਜੇ ਤੋਕੜ ਗੱਭਣ ਦੇ ਵੱਜੀ ਜਾਂਦੇ ਆ, ਕਿਉਂਕਿ ਚੰਗੀ ਵੈੜ ਦੀ ਜਾਤ ਦੀ ਰੇਟ ਜਿਹੜਾ ਚੰਗਾ ਹੀ ਆ ਬਾਜ਼ਾਰ ਦੇ ਵਿੱਚ। ਫਿਰ ਵੀ ਚਲੋ ਗਰਮੀ ਕਰਕੇ ਕੋਈ 10 20 ਹਜ਼ਾਰ ਗਾਂ ਅੱਗੇ ਨਾਲੋਂ ਡਾਊਨ ਆ ਮਿੱਤਰੋ, ਪਰ ਫਿਰ ਵੀ ਜਿਹੜੀ ਚੰਗੀ ਗਾਂ ਰੇਟ ਵੀ ਬਾਈ ਹੁਣਾਂ ਦਾ ਜਾਇਜ਼ ਆ। 55,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਸੋਹਣੀ ਸੁਨੱਖੀ ਵੈੜ ਆ। ਅੱਛਾ ਬਾਈ, 2 ਨੰਬਰ ਤੇ ਜਿਹੜੀ ਵੈੜ ਆ, ਇਹ ਸੂਣ ਵਾਲੀ ਬਾਈ?
ਹਾਂਜੀ, ਇਹ ਗੱਭਣ ਹੈ ਜੀ।
ਅੱਛਾ, ਇਹਦੇ ਕਿੰਨੇ ਦਿਨ ਬਾਕੀ ਆ ਬਾਈ?
ਇਹਦਾ ਹਫਤਾ ਪਿਆ ਜੀ ਬਸ।
ਹਫਤਾ ਪਿਆ। ਇਹ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਯਾਰ?
ਇਹ ਦੂਜੇ ਸੂਏ ਨੂੰ ਹੁਣ ਗੱਭਣ ਹੈ ਜੀ।
ਠੀਕ ਹੈ ਜੀ।
ਪਿਛਲੀ ਵਾਰ 21 22 21 22 ਕਿਲੋ ਪਹਿਲੇ ਸੂਏ ਦਿੱਤਾ ਜੀ।
21 22 ਕਿਲੋ ਦੁੱਧ ਦਿੱਤਾ। ਜਾਤ ਜੂਤ ਚੰਗੀ ਆ ਵੈੜ ਦੀ ਹਨਾ।
ਹਾਂਜੀ ਹਾਂਜੀ।
ਚਿੱਟੇ ਮੂੰਹ ਵਾਲੀ ਆ ਹਨਾ। ਨੀਲੀ ਰਾਵੀ ਕਹਿ ਦਈਏ ਫਿਰ ਇਹ ਮੋਹਰਾ ਹੀ ਰੱਖਿਆ ਨਹੀਂ, ਨੀਲੀ ਰਾਵੀ ਕਹਿ ਦਈਏ। ਚੱਲ ਯਾਰ ਅੱਜ ਕੋਈ ਨੀ। ਲੈ ਮਿੱਤਰੋ, ਜਾਂ ਤੁਸੀਂ ਇਹਨੂੰ ਨੀਲੀ, ਜਿਵੇਂ ਚਾਰੇ ਪੈਰਾਂ ਤੇ ਨਿਸ਼ਾਨ ਹਨਾ, ਤੇ ਹਰ ਪੱਖ ਤੋਂ ਓਕੇ ਆ ਜਾਵਾਂ ਬਾਈ।
ਇਹ ਮੂੰਹ ਚਿੱਟਾ।
ਤੇ ਵੈੜ ਚੰਗੀ ਆ, ਲੇਵਾ ਲੂਵਾ ਹਜੇ ਹਫਤੇ ਤਾਈਂ ਹੋਰ ਭਰ ਜੂ ਹਨਾ ਵੀਰੇ।
ਹਾਂ ਹਾਂਜੀ ਹਾਂਜੀ।
ਅੱਛਾ ਇਹਦਾ ਰੇਟ ਬਾਈ?
ਇਹਦਾ ਰੇਟ ਫੋਨ ਤੇ ਹੀ ਕਰ ਦਈਏ।
ਠੀਕ ਆ ਵੀਰੇ, ਮੰਨ ਲਾ ਇਹਦਾ ਰੇਟ ਬਾਈ ਤਾਂ ਨਹੀਂ ਤਾਂ ਉਹਨਾਂ ਨੇ ਕੀ ਪਤਾ ਕੱਲ੍ਹ ਨੂੰ ਸੌਦਾ ਹੋ ਜਾਂਦਾ, ਰੇਟ ਨੇੜੇ ਤੇੜੇ ਹੀ ਆ, ਸੌਦਾ ਹੋ ਸਕਦਾ ਵੀਡੀਓ ਤੋਂ ਬਾਅਦ ਹੀ ਹੋ ਜੇ, ਕਿਉਂਕਿ ਜਿਹੜੇ ਬਾਜ਼ਾਰ ਦੀਆਂ ਥੁੰਕਾਂ ਹੁੰਦੀਆਂ ਉਹ ਨੇੜੇ ਹੁੰਦੀਆਂ ਮਿੱਤਰੋ। ਅੱਛਾ ਬਾਈ, 3 ਨੰਬਰ ਤੇ ਗਾਂ ਆ ਜਿਹੜੀ, ਉਹ ਫਿਰ?
ਉਹ ਬਾਈ ਜੀ 1.5 ਮਹੀਨੇ ਦੀ ਕੱਚੀ ਹੈ।
1.5 ਮਹੀਨੇ ਦੀ ਕੱਚੀ ਆ।
ਹਾਂਜੀ।
ਠੀਕ ਆ ਬਾਈ, ਫਿਰ ਤਾਂ ਦੁੱਧ ਤਾਂ ਉਹ ਵੀ ਚੰਗਾ ਦੇ ਦਿੰਦੀ ਹੋਣੀ ਬਾਈ?
ਹਾਂ, ਉਹ ਦੁੱਧ ਉਹਦੇ ਤੇ ਹੈਗਾ 15-16 ਕਿਲੋ ਉਹਦੇ ਵੀ।
ਚੰਗੀ ਬਣ ਜਾਂਦੀ ਹੋਊਗੀ ਥੱਲੇ ਬਾਈ।
ਹਾਂਜੀ ਹਾਂਜੀ।
ਉਹ ਕਿੰਨਵੇਂ ਸੂਏ ਲਈ ਗੱਭਣ ਆ ਵੱਡੇ ਬਾਈ?
ਉਹ ਵੀ ਦੂਜਾ ਜੀ।
ਉਹ ਵੀ ਦੂਜੇ ਸੂਏ ਲਈ ਗੱਭਣ।
ਹਾਂਜੀ।
ਠੀਕ ਹੈ ਲੈ ਮਿੱਤਰੋ, ਇਹ 1.5 ਮਹੀਨੇ ਦੀ ਕੱਚੀ ਆ, ਕਹਿਣ ਤੋਂ ਭਾਵ ਇਹ ਆ ਵੀ 45 ਦਿਨ ਹਜੇ ਇਹਦੇ ਬਾਕੀ ਆ ਸੂਣ ਦੇ ਵਿੱਚ। ਤੇ ਇਹਦਾ ਰੇਟ ਬਾਈ?
ਇਹਦਾ ਵੀ 55,000 ਜੀ।
ਅੱਛਾ, ਇੱਕ ਗੱਲ ਹੋਰ ਆ, ਇਹ ਕੋਈ ਚੈੱਕ ਕਰਵਾ ਸਕਦਾ ਅਗਲਾ? ਕਈ ਵਾਰੀ ਅਗਲਾ ਕਹਿੰਦਾ ਵੀ ਅਸੀਂ ਚੈੱਕ ਕਰਵਾ ਕੇ ਲਵਾਂਗੇ ਬਾਈ, ਵੀ ਅਗਲਾ ਸ਼ੱਕ ਕੱਢਦਾ ਅਗਲਾ ਵੀ ਲੈ ਕੇ 45 ਦਿਨ ਦੇ ਬਾਅਦ 4-4 ਮਹੀਨੇ ਸੂੰਦੀਆਂ ਨਹੀਂ।
ਹਾਂਜੀ ਹਾਂਜੀ, ਚੈੱਕ ਕਰਾ ਕੇ ਲੈ ਕੇ ਜਾਵੇ। ਨਹੀਂ ਨਹੀਂ, ਚੈੱਕ ਕਰਾ ਕੇ ਲੈ ਕੇ।
ਹਾਂ ਬਾ ਅਗਲਾ ਚੈੱਕ ਕਰਵਾ ਸਕਦਾ ਨਾ।
ਹਾਂਜੀ।
ਠੀਕ ਹੈ ਬਈ। ਲੈ ਵੀ ਮਿੱਤਰੋ, ਤੁਸੀਂ ਆਪਦਾ ਇਹਦਾ ਜੇ ਸੌਦਾ ਕਰਦੇ ਹੋ, ਤੁਸੀਂ ਆਪਦੇ ਡਾਕਟਰ ਤੋਂ ਚੈੱਕਅਪ ਕਰਵਾ ਕੇ ਲਿਜਾ ਸਕਦੇ ਹੋ ਕਿੰਨੇ ਦਿਨ ਇਹ ਲੈ ਜੂਗੀ। ਤੇ ਇਹ ਤੀਜੇ ਸੂਏ ਲਈ ਗੱਭਣ ਬਾਈ?
ਦੂਜਾ ਹੀ।
ਦੂਜੇ ਸੂਏ ਲਈ। ਲੈ ਮਿੱਤਰੋ, ਇਹ ਤਿੰਨ ਜਿਹੜੀਆਂ ਵਹਿੜਾਂ ਬਾਈ ਹੁਣਿਆਂ ਦੀਆਂ, ਤਿੰਨੇ ਵਹਿੜਾਂ ਦੀ ਡਿਟੇਲ ਲੈਤੀ ਆ, ਨੰਬਰ ਸਕਰੀਨ ਤੇ ਲਾ ਦਿਆਂਗੇ ਤੇ ਆਪਾਂ ਨੋਟ ਵੀ ਕਰ ਲਓ।
ਹਾਂਜੀ।
ਵੀਰੇ, ਨੰਬਰ ਦੱਸਿਓ ਬਈ ਆਪਣਾ।
ਨੰਬਰ ਮੇਰੇ ਯਾਦ 99680
ਪਿਊਸ ਕਰ ਚੇਤੇ ਹੀ ਹੈ ਬਾਈ ਦਾ ਨੰਬਰ?
99680 00456।
ਇੱਕ ਵਾਰੀ ਹੋਰ ਬੋਲ ਦਿਓ ਜੀ।
99680 00456।
ਜੀ। 99680 00456, 99680 00456 ਬਾਈ ਦਾ ਫੋਨ ਨੰਬਰ ਆ ਮਿੱਤਰੋ।
56।
ਇਸ ਨੰਬਰ ਤੇ ਕਰਨੀ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਸ਼ਹਿਰ ਕੋਟਕਪੂਰਾ, ਹਰੀਨੌਰ ਰੋਡ, ਪੰਡਤਾਂ ਦੇ ਕੋਠੇ।